ਓਏ ਓਏ ਓਏ।
ਕੈਮਰਾਮੈਨ ਦਾ ਮਾਈਕ ਹੀ ਥੱਲੇ ਡਿੱਗ ਪਿਆ।
ਓਏ। ਉਹ ਤੇਰੀ ਸਿਰ ਤੇ ਬੱਜਾ ਬਜ਼ੁਰਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਰਾਮ ਰਾਮ ਜੀ। ਤੇ ਤੁਸੀਂ ਜਿਵੇਂ ਕਿ ਵੇਖ ਰਹੇ ਹੋ ਵੀਡੀਓ 'ਚ, ਇਸ ਸਮੇਂ ਮੈਂ ਝੂਲਾ ਝੂਲ ਰਿਹਾ ਤੇ ਤੁਸੀਂ ਅੰਦਾਜ਼ਾ ਲਾ ਹੀ ਲਿਆ ਕਿ ਅਸੀਂ ਇੱਕ ਸਮੇਂ ਪਾਰਕ ਦੇ ਵਿੱਚ ਆਏ ਹੋਏ ਆ। ਸਵੇਰੇ ਸਵੇਰੇ ਘੁੰਮਦੇ ਘੁੰਮਦੇ ਸਾਡਾ ਮਨ ਕਰਿਆ ਕਿ ਅਸੀਂ ਪਾਰਕ ਚੱਲਦੇ ਆ। ਤੇ ਅਕਸਰ ਪਹਿਲਾਂ ਕੀ ਆ, ਦੋ ਤਿੰਨ ਮਹੀਨੇ ਪਹਿਲਾਂ ਅਸੀਂ ਰੈਗੂਲਰ ਮਤਲਬ ਰੂਟੀਨ ਦੇ ਨਾਲ ਆਉਂਦੇ ਹੁੰਦੇ ਸੈਰ ਸੂਰ ਕਰਨ ਪਾਰਕ ਦੇ ਅੰਦਰ, ਤੇ ਅੱਜ ਕਾਫੀ ਚਿਰਾਂ ਬਾਅਦ ਆਏ ਆ। ਤੁਸੀਂ ਮੇਰੇ ਪੁਰਾਣੇ ਬਲੌਗ ਦੇਖੇ ਹੋਣੇ ਆ ਸੈਰ ਸੂਰ ਕਰਨ ਵਾਲੇ, ਵੋਕਿੰਗ ਵਾਲੇ, ਪਾਰਕਿੰਗ ਵਾਲੇ, ਪਰ ਹੁਣ ਕਾਫੀ ਚਿਰਾਂ ਦੇ ਬਾਅਦ, ਘੱਟੋ ਘੱਟ ਤਿੰਨ ਚਾਰ ਮਹੀਨਿਆਂ ਬਾਅਦ ਹੀ ਆਵਾਂਗਾ ਪਾਰਕ ਦੇ ਵਿੱਚ। ਤੁਹਾਨੂੰ ਕਿਹੜੇ ਕਿਹੜੇ ਮਤਲਬ ਝੂਲੇ ਵਗੈਰਾ ਲੱਗੇ ਆ, ਕਿਹੜੀ ਕਿਹੜੀ ਐਕਸਰਸਾਈਜ਼ ਹੁੰਦੀ ਹੈ, ਤੁਹਾਨੂੰ ਸਾਰੀ ਦੱਸਾਂਗੇ ਇਹਦੇ ਵਿੱਚ ਬਲੌਗ ਦੇ ਵਿੱਚ, ਤੇ ਬਲੌਗ ਦੇ ਐਂਡ ਤੱਕ ਜਿਹੜਾ ਤੁਸੀਂ ਬਣੇ ਰਹੋ। ਆਹ ਵੇਖੋ ਜੀ, ਮੇਰੇ ਨਾਲ ਦਾ ਜਿਹੜਾ ਬੰਦਾ ਹੈ, ਇਹ ਵੀ ਇੱਥੇ ਝੂਟੇ ਲੈ ਰਿਹਾ। ਪਹਿਲਾਂ ਤਾਂ ਇਹ ਸੰਗਦਾ ਪਿਆ ਸੀ, ਕਹਿੰਦਾ ਮੈਂ ਝੂਲਾ ਨਹੀਂ ਝੂਲਣਾ, ਕਹਿੰਦਾ ਇਹ ਕਿਹੜੇ ਜਵਾਕਾਂ ਵਾਲੇ ਕੰਮ ਫੜੇ ਹੋਏ ਆ, ਕਹਿੰਦਾ ਇਹ ਤਾਂ ਨਿਆਣੇ ਵਾਸਤੇ। ਮੈਂ ਕਿਹਾ ਨਹੀਂ, ਨਿਆਣੇ ਵਾਸਤੇ ਨਹੀਂ ਆ।
ਹੁਣ ਆਪ ਨੂੰ ਮਜ਼ਾ ਆ ਰਿਹਾ ਹੈਗਾ।
ਮੈਂ ਹੁਣ ਹੁਣ ਆਪ ਝੂਟਦਾ ਪਿਆ, ਦੇਖ ਲਓ। ਮੈਂ ਇਹਨੂੰ ਕਿਹਾ, ਉਹ ਕਹਿੰਦਾ, ਮੈਂ ਕਿਹਾ ਨਿਆਣੇ ਨੂਣੇ ਨਹੀਂ, ਸਾਰੇ ਹੀ ਲੈ ਸਕਦੇ ਆ, ਵੱਡੇ ਛੋਟੇ ਵੱਡੇ ਸਭ ਵਾਸਤੇ ਹੀ ਲੱਗੇ ਹੋਏ ਆ, ਕੋਈ ਚੱਕਰ ਨਹੀਂ, ਤੂੰ ਲੈ ਝੂਟਾ, ਕੋਈ ਗੱਲ, ਕੋਈ ਟੈਨਸ਼ਨ ਟੁਨਸ਼ਨ ਨਹੀਂ ਲੈਣੀ ਜ਼ਿਆਦਾ, ਕੋਈ ਚੱਕਰ ਨਹੀਂ ਹੈਗਾ।
ਆਈ ਆਈ ਵੀ ਤੁਰ ਕੇ
ਟੁੱਟਾ ਆਇਆ ਇਹ ਜੇ ਪੈਂਟ ਪੁੰਟ ਐਵੇਂ ਪਾੜ ਜਾਣੀ ਆ, ਰਗੜਾ ਰੁਗੜਾ ਲੱਗ ਜਾਣੀਆਂ ਵਾ।
ਅੱਜ ਤਾਂ ਆਏ ਵੀ ਤੁਰ ਕੇ ਅੱਜ, ਜੇ ਬਾਈਕ ਤੇ ਹੁੰਦਾ ਸੀ ਤਾਂ ਕਰ ਵੀ ਲੈਂਦੇ ਸੀ ਪੰਗਾ ਅੱਜ।
ਸਹੀ ਗੱਲ ਆ, ਅਸੀਂ ਅੱਜ ਆਏ ਵੀ ਪੈਦਲ ਆ, ਜੇ ਮੋਟਰ ਮੋਟਰਸਾਈਕਲ ਤੋਂ ਹੁੰਦੇ ਤਾਂ ਫਿਰ ਕੋਈ ਚੱਕਰ ਨਹੀਂ, ਨਹੀਂ ਤਾਂ ਪਾਟੀਆਂ ਪੈਂਟਾਂ ਲੈ ਕੇ ਘਰ ਨੂੰ ਵਾਪਸ ਜਾਣਾ ਪੈਣਾ, ਰਾਹ 'ਚ ਛੱਤੀ ਲੋਕ ਦੇਖਣਗੇ।
ਲੋਕਾਂ ਨੇ ਕਹਿਣਾ ਵੀ
ਆਹ ਝੂਲੇ ਆਪਣੇ ਆਪ ਚੱਲੀ ਜਾਂਦੇ ਓਏ ਝੂਲੇ ਯਾਰ।
ਇਹ ਆਪਾਂ ਚਲਾਏ ਆ।
ਭੂਤ ਮੈਂ ਲੱਗਾ ਭੂਤ ਆ ਉਹ। ਬਾਈ ਵੀ ਮਿੱਤਰੋ ਸੱਜਣੋ, ਇਹ ਉਹੀ ਪਾਰਕ ਆ ਜਿਹੜੀ ਭੂਤਾਂ ਵਾਲੀ ਪਾਰਕ ਤੁਹਾਨੂੰ ਪਿਛਲੇ ਵੀਡੀਓ 'ਚ ਦਿਖਾਈ ਸੀਗੀ, ਜਿਹੜੀ ਕਹਿੰਦੇ ਕਿ ਅਫਵਾਹ ਫੈਲੀ ਹੋਈ ਹੈ ਇੱਥੇ ਭੂਤ ਆ ਜੀ, ਭੂਤ ਆ, ਇਹੀ ਪਾਰਕ ਆ। ਇਹ ਜਿਹੜੇ ਝੂਟੇ ਹਿਲਦੇ ਪਏ ਆ, ਆਪਣੇ ਆਪ ਨਹੀਂ ਹਿਲਦੇ, ਅਸੀਂ ਝੂਟਾ ਲੈ ਰਹੇ ਸੀਗੇ, ਉਹ ਤਾਂ ਹਿਲਦੇ ਪਏ ਆ। ਲਓ ਵੀ ਸੱਜਣੋ, ਅੱਜ ਅਸੀਂ ਉਹੀ ਪਾਰਕ ਦੇ ਵਿੱਚ ਆਏ ਹੋਏ ਆ ਜਿਹਦੀ ਅਫਵਾਹ ਫੈਲੀ ਹੋਈ ਸੀ, ਕਹਿੰਦੇ ਕਿ ਇੱਥੇ ਭੂਤ ਸ਼ੂਤ ਵਗੈਰਾ ਰਹਿੰਦੇ ਆ। ਮਤਲਬ ਅਸੀਂ ਵੀਡੀਓ ਦੇ ਵਿੱਚ ਕਲੀਅਰ ਕਰਤਾ ਸੀ ਉਸ ਦਿਨ ਕਿ ਬਲੌਗ ਤੁਸੀਂ ਮੇਰਾ ਪਿਛਲਾ ਦੇਖਿਆ ਹੋਣਾ ਵਾ, ਉਹਦੇ ਵਿੱਚ ਕਲੀਅਰ ਕਰ ਦਿੱਤਾ ਹੋਇਆ ਕਿ ਇੱਥੇ ਕੋਈ ਭੂਤ ਸ਼ੂਤ ਨਹੀਂ ਆ, ਐਵੇਂ ਹੀ ਦੋ ਤਿੰਨ ਬੰਦਿਆਂ ਨੇ ਕਹਿਤਾ ਸੀਗਾ। ਤੇ ਅੱਜ ਫੇਰ ਅਸੀਂ ਉਸੇ ਪਾਰਕ ਦੇ ਵਿੱਚ ਐਕਸਰਸਾਈਜ਼ ਕਰਨ ਆਏ ਹੋਏ ਆ। ਪਿੱਛੇ ਦੇਖ ਸਕਦੇ ਆ ਜਿਹੜਾ ਕਮਲਪ੍ਰੀਤ ਸਿੰਘ ਕਮਲ ਜਿਹੜਾ ਮੁੰਡਾ ਵਾ, ਉਹ ਐਕਸਰਸਾਈਜ਼ ਕਰਦਾ ਪਿਆ ਵਾ, ਮਤਲਬ ਸਟੰਟ ਕਰਦਾ ਵਾ, ਡੰਡ ਡੰਡ ਮਾਰਦਾ ਪਿਆ ਏ।
ਡੰਡ ਮਾਰਨ ਦੀ ਕੋਸ਼ਿਸ਼।
ਆਹ ਤੁਸੀਂ ਵੇਖ ਸਕਦੇ ਹੋ, ਇਹ ਘੱਟੋ ਘੱਟ ਤੁਹਾਨੂੰ ਲੈ ਚਾਰ ਹੀ, ਮੈਨੂੰ ਤਾਂ ਐਂ ਲੱਗਿਆ ਸੀ ਜਿਵੇਂ ਘੱਟੋ ਘੱਟ ਇਹ ਚਾਲੀ ਪੰਜਾਹ, ਇੱਕ ਚਾਲੀ ਪੰਜਾਹ ਜਿਹੜੇ ਆ ਡੰਡ ਮਾਰੂਗਾ, ਪਰ ਇਹਨੇ ਚਾਲੀ ਪੰਜਾਹ ਡੰਡ ਮਾਰੇ ਨਹੀਂ, ਸਿਰਫ ਪੰਜ ਹੀ ਮਾਰੇ ਡੰਡ ਇਹਨੇ।
ਚਾਰ। ਇੱਕ ਰੈਪ ਵੱਜੂਗਾ। ਇਹ ਸਿੱਧਾ ਚਾਰ ਰੈਪ ਤੇ ਪਹੁੰਚ ਗਿਆ, ਚਾਲੀ ਰੈਪ।
ਚਾਲੀ ਚਾਲੀ ਦੇ ਵਿੱਚੋਂ ਮਤਲਬ ਜ਼ੀਰੋ ਕੱਟ ਦੋ, ਇਹਨੇ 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 ਰੈਪ ਮਤਲਬ ਡੰਡ ਮਾਰੇ ਇਹਨੇ Only four.
ਓਨਲੀ ਫੋਰ।
Park ਵਾਲੀ ਘੈਂਟ ਬਣੀ ਹੋਈ ਹੈ, ਸੋਹਣੀ ਬਣੀ ਹੋਈ ਹੈ ਪਾਰਕ, ਸ਼ਾਂਤੀ ਆ, ਬਿਲਕੁਲ ਸ਼ਾਂਤ ਆ, ਪਿੰਡ ਦਾ ਮਾਹੌਲ ਆ, ਪਿੰਡ ਏਰੀਆ ਵਾ, ਇੱਥੇ ਇੱਕ ਪਾਰਕ ਬਣੀ ਹੋਈ ਆ, ਮਤਲਬ ਬਹੁਤ ਹੀ ਜ਼ਿਆਦਾ ਜਿਹੜਾ ਵਾ ਸ਼ਾਂਤਮਈ ਏਰੀਆ, ਮਤਲਬ ਸ਼ਾਂਤੀ ਹੀ ਮਿਲਦੀ ਇੱਥੇ ਆ ਕੇ।
ਸ਼ਾਂਤੀ ਏਰੀਆ ਜਮਾਂ ਸ਼ਾਂਤ। ਤੁਸੀਂ ਹਮੇਸ਼ਾ ਵੇਖਣਾ ਵੀ ਪਿੰਡਾਂ ਦੇ ਵਿੱਚ ਹਮੇਸ਼ਾ ਕੋਈ ਬੰਦਾ ਨਹੀਂ ਨਜ਼ਰ ਆਉਂਦਾ ਹੈਗਾ। ਅੱਜ ਵੇਖ ਸਕਦੇ ਹੋ ਕੋਈ ਤੁਹਾਨੂੰ ਪਰਿੰਦਾ ਤੱਕ ਨਹੀਂ ਨਜ਼ਰ ਆਉਣਾ ਪਿੰਡ ਦੇ ਵਿੱਚ।
ਚਾਰੇ ਪਾਸੇ ਦਿਖਾ ਕੈਮਰਾ ਕਰਕੇ ਵੀ ਕੁਛ ਨਜ਼ਰ ਆਉਂਦਾ ਬੰਦਾ ਤੁਹਾਨੂੰ।
ਕੁਛ ਨਹੀਂ ਨਜ਼ਰ ਆਉਣਾ। ਪਿੰਡ ਦਾ ਮਾਹੌਲ ਇੱਦਾਂ ਹੀ ਹੁੰਦਾ ਵਾ, ਸ਼ਾਂਤਮਈ ਹੁੰਦਾ ਬਿਲਕੁਲ। ਇੱਥੇ ਥੋੜ੍ਹਾ ਕੁਛ ਦਿਖਦਾ, ਸਾਰੇ ਆਪਣੇ ਆਪਣੇ ਘਰਾਂ 'ਚ ਵੜੇ ਹੁੰਦੇ ਆ। ਬਸ ਸ਼ਾਮ ਸ਼ਾਮ ਜਿਹੇ ਨੂੰ ਨਿਕਲਦੇ ਆ ਲੋਕੀ। ਦੂਰ ਦੂਰ ਤੱਕ ਵੇਖ ਸਕਦੇ ਹੋ ਤੁਸੀਂ ਕਿੰਨੀ ਸ਼ਾਂਤੀ ਆ। ਬਾਏ।
ਭਰਾਵਾ ਪੀਂਘ ਝੂਟੇ ਜਾ ਜਾਣਾ ਆਪਾਂ।
ਤੇ ਆ ਜਾ, ਤੂੰ ਵੀ ਆ ਜਾ, ਝੂਟਾ ਲੈ ਲਾ ਇੱਥੇ।
ਸਵੇਰ ਦੇ ਆਪਾਂ ਨਿਕਲੇ, ਪੰਜ ਵਜੇ ਨਿਕਲੇ ਆਪਾਂ ਘਰੋਂ ਦੀ ਬਾਹਰ।
ਹਾਂ, ਉਹ ਚੱਲਦੇ ਆ, ਕੋਈ ਨਹੀਂ, ਘਰ ਨੂੰ ਚੱਲਦੇ ਆ ਹੁਣ। ਐਡੀ ਦੂਰ ਤੁਰ ਕੇ ਆਏ ਆ ਭਰਾਵਾ, ਥੋੜ੍ਹੇ ਰੈਸਟ ਤਾਂ ਕਰ ਲੈਂਦੇ, ਝੂਟੇ ਝਾਟੇ ਲੈ ਲੈਂਦੇ ਪਾਰਕ ਦੇ ਵਿੱਚ ਭਰਾਵਾ, ਕੋਈ ਚੱਕਰ ਨਹੀਂ ਹੈਗਾ।
ਦੇਖੋ ਅਸੀਂ ਨਾ ਬੈਗ ਖੋਲ੍ਹਿਆ, ਬੈਗ ਦੇ ਵਿੱਚ ਸਾਡੇ ਕੋਲ ਮਾਈਕ ਵੀ ਸੀਗਾ, ਕੈਮਰਾ ਵੀ ਪਿਆ ਸੀਗਾ।
ਆਹੋ
ਅਸੀਂ ਬਲੌਗ ਬਣਾਉਣ ਲੱਗ ਗਏ ਸੈਰ ਕਰਦੇ ਕਰਦੇ ਆਏ।
ਯਾਰ, ਬਲੌਗ ਤਾਂ ਬਣਾਉਣਾ ਹੀ ਹੈ ਵੀਰੇ। ਬਲੌਗ ਤਾਂ ਤੈਨੂੰ ਪਤਾ ਵਾ ਆਪਣੇ ਜੀਵਨ ਜ਼ਿੰਦਗੀ ਦਾ ਹਿੱਸਾ ਬਣ ਬਣ ਚੁੱਕਿਆ ਹੈ।
ਹੂੰ ਹੂੰ
ਜਿੱਥੇ ਜਾਣਾ ਤੈਨੂੰ ਪਤਾ ਸ਼ੂਟ ਵੀਡੀਓ ਕਰਨੀ ਕਰਨੀ ਆ। ਆਪਣੀ ਰੀਅਲ ਲਾਈਫ ਦੇ ਬਾਰੇ ਅਸੀਂ ਬਲੌਗ ਦੇ ਵਿੱਚ ਦੱਸਦੇ ਰਹਿਣਾ ਵਾ, ਘੁੰਮਦੇ ਫਿਰਦੇ ਪਿੰਡ ਪੁੰਡ ਦੀ ਲਾਈਫ ਜਿਹੜੀ ਉਹਦੇ ਬਾਰੇ ਦੱਸਾਂਗੇ, ਮਤਲਬ ਜੋ ਵੀ ਆ ਘੁੰਮਣ ਫਿਰਨ ਟੂਰ ਵਗੈਰਾ ਲੱਗੇ।
ਤੁਹਾਨੂੰ ਲੱਗੇ ਨਾ ਵੀ ਸੈਰ ਨਹੀਂ ਕਰਨ ਆਏ ਜੀ, ਵੇਖ ਸਕਦੇ ਹੋ ਵੀ ਇਹਨੇ ਅੱਜ ਪਜਾਮਾ ਪਾਇਆ ਨਹੀਂ ਤਾਂ ਅੱਗੇ ਬੰਦਾ ਹਮੇਸ਼ਾ ਪੈਂਟ ਪਾ ਕੇ ਆਉਂਦਾ ਗਾ ਜੇ ਅਸੀਂ ਬਲੌਗ ਬਣਾਉਣਾ ਹੁੰਦਾ।
ਡਨ। ਪੈਂਟ ਪੈਂਟ ਪਾ ਕੇ ਆਂਦਾ ਅੱਜ, ਪੂਰੇ ਮੂਡ ਚ ਹੈਗਾ ਅੱਜ।
ਅਸੀਂ ਪੂਰਾ ਅੱਜ ਸੈਰ ਦਾ ਸੋਚ ਕੇ ਆਏ ਸੀ ਘਰੋਂ ਵੀ ਸੈਰ ਹੀ ਕਰਨ ਆਉਣਾ ਸੀ।
ਆ ਲੈ ਵੀ ਲੈ ਲੈ।
ਇਹਨੇ ਇੱਕ ਦਿਨ ਦੇ ਵਿੱਚ ਅੱਜ ਢਿੱਡ ਘਟਾਉਣਾ ਅੱਜ ਪੂਰਾ।
ਢਿੱਡ ਮੇਰਾ ਯਾਰ ਘਟਿਆ ਕਿ ਨਹੀਂ? ਕੋਈ ਓਨਾ ਹੀ ਆ।
ਹਜੇ ਤਾਂ ਓਨਾ ਹੀ ਆ, ਹਜੇ ਬਹੁਤ ਮਿਹਨਤ ਦੀ ਲੋੜ ਆ ਆਪਾਂ ਨੂੰ, ਸਟਰਗਲ।
ਮੈਂ ਕਿਹਾ ਇੱਕ ਦਿਨ ਚ ਘਟ ਜਾ। ਚੱਲ ਵੀ ਆ, ਮੈਂ ਕਿੰਨੇ ਕਰ ਸਕਦਾ ਤੇਰੇ ਹਿਸਾਬ ਨਾਲ?
ਬਾਰਾਂ ਤੱਕ ਕਰ ਦੇਗਾ।
ਉਹ ਓਏ ਓਏ ਓਏ,
ਓਏ ਓਏ ਓਏ, ਕੈਮਰਾਮੈਨ ਦਾ ਮਾਈਕ ਹੀ ਥੱਲੇ ਡਿੱਗ ਪਿਆ, ਸਿਰ 'ਚ ਵੱਜੀ।
ਉਹ ਤੇਰੀ ਸਿਰ ਤੇ ਵੱਜਾ ਬਜ਼ੁਰਗੀ।